ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Punjabi Virsa Vlogs ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣੀ ਆ, ਜੋ ਕਿ ਪੁਰਾਣੇ ਸਮਿਆਂ ਵਿੱਚ ਵਰਤੀ ਜਾਂਦੀ ਸੀ, ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ। ਉਹ ਚੀਜ਼ ਘਰਾਂ ਦੀਆਂ ਰਸੋਈਆਂ ਵਿੱਚ ਸਵਾਣੀਆਂ ਵਰਤਦੀਆਂ ਹੁੰਦੀਆਂ ਸੀ। ਸੋ ਉਹ ਚੀਜ਼ ਅੱਜ ਤੁਹਾਨੂੰ ਦਿਖਾਉਣੀ ਆ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਸੋ ਹੋਰ ਪੁਰਾਣੀਆਂ ਚੀਜ਼ਾਂ ਜੋ ਪਿਛਲੇ ਵੀਡੀਓ ਵਿੱਚ ਦਿਖਾਈਆਂ ਸੀ, ਉਹ ਵੀ ਤੁਸੀਂ ਪਿਛਲੀ ਵੀਡੀਓ ਕੱਢ ਕੇ ਦੇਖ ਸਕਦੇ ਹੋ ਤੇ ਆਉਣ ਵਾਲੀਆਂ ਵੀਡੀਓ ਵਿੱਚ ਮੈਂ ਤੁਹਾਨੂੰ ਹੋਰ ਨਾ ਹੋਰ ਪੁਰਾਣੀਆਂ ਚੀਜ਼ਾਂ ਦਿਖਾਵਾਂਗਾ ਜੋ ਪਹਿਲੇ ਸਮਿਆਂ 'ਚ ਵਰਤੀਆਂ ਜਾਂਦੀਆਂ ਸੀ। ਸੋ ਚਲੋ ਜੀ, ਚੱਲਦੇ ਹਾਂ ਫਿਰ, ਦਿਖਾਉਂਦੇ ਹਾਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼। ਇਹ ਆ ਉਹ ਚੀਜ਼ ਜੋ ਅੱਜ ਤੁਹਾਨੂੰ ਮੈਂ ਦਿਖਾਉਣੀ ਆ। ਇਸ ਚੀਜ਼ ਨੂੰ ਕੜਛੀ ਕਹਿੰਦੇ ਨੇ, ਕਈ ਇਲਾਕਿਆਂ 'ਚ ਡੋਈ ਵੀ ਕਹਿ ਦਿੰਦੇ ਨੇ। ਸੋ ਇਹ ਲ ਇਹ ਕੜਛੀ ਆਪਣੇ ਲੱਕੜ ਦੀ ਬਣੀ ਹੁੰਦੀ ਸੀ, ਕਾਠ ਦੀ ਲੱਕੜ ਦੀ ਬਣੀ ਇਹ ਡੋਈ ਪੁਰਾਣੇ ਵੇਲਿਆਂ ਵਿੱਚ ਰਸੋਈਆਂ 'ਚ ਵਰਤੀ ਜਾਂਦੀ ਸੀ। ਰਸੋਈ ਦੀ ਇਹ ਬਹੁਤ ਹੀ ਜ਼ਰੂਰੀ ਵਸਤ ਹੁੰਦੀ ਸੀ। ਸੋ ਪੁਰਾਣੇ ਵੇਲਿਆਂ ਵਿੱਚ ਜਿਹੜੀਆਂ 'ਚ ਵਸਤਾਂ ਰਸੋਈਆਂ ਵਿੱਚ ਵਰਤੀਆਂ ਜਾਂਦੀਆਂ ਸੀ, ਉਹ ਜ਼ਿਆਦਾਤਰ ਲੱਕੜ ਦੀਆਂ ਬਣੀਆਂ ਹੁੰਦੀਆਂ ਸੀ।
ਸੋ ਇਹ ਡੋਈ ਵੀ, ਇਹ ਕੜਛੀ ਵੀ ਉਹਨਾਂ ਵਿੱਚੋਂ ਇੱਕ ਆ। ਇਹ ਕੜਛੀ ਦਾਲ, ਸਬਜ਼ੀ, ਸਾਗ ਬਣਾਉਣ ਅਤੇ ਵਰਤਾਉਣ ਦੇ ਕੰਮ ਆਉਂਦੀ ਤੀ। ਖੀਰ ਕੜਾਹ ਵੀ ਇਹਦੇ ਨਾਲ ਬਣਾਇਆ ਜਾਂਦਾ ਸੀ ਅਤੇ ਬਣਾ ਅਤੇ ਵਰਤਾਇਆ ਜਾਂਦਾ ਸੀ। ਸੋ ਇਹ ਜਿਹੜੀ ਕੜਛੀ ਹੁੰਦੀ ਸੀ, ਬਹੁਤ ਜ਼ਰੂਰੀ ਵਸਤ ਹੁੰਦੀ ਸੀ ਰਸੋਈ ਦੀ। ਇਹ ਡੋਈਆਂ ਜੋ ਪਿੰਡ ਵਿੱਚ ਤਰਖਾਣ ਹੁੰਦੇ ਸੀ, ਲੱਕੜੀ ਦਾ ਕੰਮ ਕਰਨ ਵਾਲੇ, ਉਹ ਇਹਨਾਂ ਨੂੰ ਬਣਾਉਂਦੇ ਹੁੰਦੇ ਸੀ। ਇਹ ਕੜਛੀ ਟਾਹਲੀ ਦੀ ਲੱਕੜ ਦੀ ਜਾਂ ਨਿੰਮ ਦੀ ਲੱਕੜ ਦੀ, ਇਹੋ ਜਿਹੀਆਂ ਲੱਕੜਾਂ, ਜਾਣੀ ਜਿਹੜੀ ਵਧੀਆ ਲੱਕੜਾਂ ਹੁੰਦੀਆਂ ਸੀ, ਉਹਨਾਂ ਦੀ ਬਣਾਈ ਜਾਂਦੀਆਂ ਸੀ। ਸੋ ਬਹੁਤ ਹੀ ਮਿਹਨਤ ਨਾਲ ਮਿਸਤਰੀ ਇਹਨਾਂ ਨੂੰ ਤਿਆਰ ਕਰਦੇ ਹੁੰਦੇ ਸੀ। ਸੋ ਬਿਲਕੁਲ ਜਿਹੜੀ ਸੁੱਕੀ ਲੱਕੜ ਹੁੰਦੀ ਸੀ, ਉਹਦੀ ਇਹ ਬਣਾਈ ਜਾਂਦੀ ਸੀ। ਲੱਕੜ ਨੂੰ ਪੂਰੀ ਚੰਗੀ ਤਰ੍ਹਾਂ ਸੁਕਾ ਕੇ ਫਿਰ ਇਹ ਕੜਛੀ ਤਿਆਰ ਕੀਤੀ ਜਾਂਦੀ ਸੀ ਮਿਸਤਰੀਆਂ ਵੱਲੋਂ। ਸੋ ਅੱਜ ਕੱਲ੍ਹ ਸਟੀਲ ਦੀਆਂ ਕੜਛੀਆਂ ਚੱਲ ਪਈਆਂ ਨੇ, ਜੋ ਘਰਾਂ ਵਿੱਚ ਜਿਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ ਰਸੋਈਆਂ ਵਿੱਚ। ਸੋ ਇਸ ਕਰਕੇ ਇਹ ਲੱਕੜ ਦੀ ਕੜਛੀ ਘਰਾਂ ਵਿੱਚੋਂ ਅਲੋਪ ਹੋ ਗਈ ਆ, ਕਿਉਂਕਿ ਉਹਨਾਂ ਦੀ ਇਹਨਾਂ ਦੀ ਜਗ੍ਹਾ ਹੁਣ ਸਟੀਲ ਦੀਆਂ ਜਾਂ ਅਲਮੂਨੀਅਮ ਦੀਆਂ ਕੜਛੀਆਂ ਨੇ ਲੈ ਲਈ ਆ। ਹੁਣ ਇਹਨਾਂ ਨੂੰ ਘਰਾਂ ਵਿੱਚ ਕੋਈ ਵੀ ਨਹੀਂ ਵਰਤਦਾ। ਦੇਖੋ ਕਿੰਨੀ ਮਿਹਨਤ ਨਾਲ ਇਹ ਬਣਾਈ ਗਈ ਆ। ਉੱਪਰਲੇ ਪਾਸੇ ਇਹਦੇ ਇੱਕ ਡਿਜ਼ਾਈਨ ਵੀ ਪਾਇਆ ਗਿਆ। ਹੱਥੀਂ ਤਿਆਰ ਕਰਦੇ ਹੁੰਦੇ ਸੀ ਮਿਸਤਰੀ ਇਹ, ਅਤੇ ਬਹੁਤ ਹੀ ਮਿਹਨਤ ਨਾਲ ਇਹ ਤਿਆਰ ਕੀਤੀਆਂ ਜਾਂਦੀਆਂ ਸੀ, ਜੋ ਅੱਜ ਕੱਲ੍ਹ ਲੋਕਾਂ ਨੇ ਕਬਾੜ ਵਿੱਚ ਸੁੱਟੀਆਂ ਪਈਆਂ ਨੇ।
ਜਾਂ ਫਿਰ ਜਿਹੜੇ ਵਿਰਾਸਤੀ ਮਿਊਜ਼ੀਅਮ ਨੇ, ਉਹਨਾਂ ਵਿੱਚ ਹੀ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਇਹ ਡੋਈਆਂ ਵੀ ਉਹਨਾਂ ਵਿਰਾਸਤੀ ਮਿਊਜ਼ੀਅਮਾਂ ਦਾ ਸ਼ਿੰਗਾਰ ਬਣ ਗਈਆਂ ਨੇ। ਅੱਜ ਕੱਲ੍ਹ ਘਰਾਂ ਵਿੱਚੋਂ ਇਹ ਬਿਲਕੁਲ ਹੀ ਅਲੋਪ ਹੋ ਗਈਆਂ ਨੇ। ਸੋ ਅੱਜ ਤੁਹਾਨੂੰ ਇਸ ਕੜਛ ਕੜਛੀ ਬਾਰੇ ਜਾਣੂ ਕਰਵਾਉਣਾ ਸੀ, ਇਸ ਕੜਛੀ ਬਾਰੇ ਜਾਣਕਾਰੀ ਦੇਣੀ ਸੀ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਆਉਣ ਵਾਲੇ ਬਲੌਗਾਂ ਵਿੱਚ ਤੁਹਾਨੂੰ ਇਹੋ ਜਿਹੀ ਕੋਈ ਹੋਰ ਚੀਜ਼ ਦਿਖਾਊਂਗਾ ਜੋ ਕਿ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ। ਕਿਰਪਾ ਕਰਕੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੱਥ ਜੋੜ ਕੇ ਬੇਨਤੀ ਆ, ਕਿਰਪਾ ਕਰਕੇ ਲਾਇਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਵਿਰਸੇ ਨਾਲ ਸੰਬੰਧਿਤ ਇਹ ਵੀਡੀਓ ਲੋਕਾਂ ਤੱਕ ਪਹੁੰਚ ਸਕੇ ਤੇ ਵੱਧ ਤੋਂ ਵੱਧ ਲੋਕ ਇਹਨੂੰ ਦੇਖ ਸਕਣ। ਸੋ ਇਹ ਮੇਰੀ ਹੱਥ ਜੋੜ ਕੇ ਬੇਨਤੀ ਆ। ਚਲੋ ਕੱਲ੍ਹ ਨੂੰ ਫਿਰ ਕੋਈ ਹੋਰ ਨਵੀਂ ਚੀਜ਼ ਲੈ ਕੇ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ ਲੈ ਕੇ ਹਾਜ਼ਰ ਹੋਵਾਂਗਾ। ਸੋ ਉਦੋਂ ਤੱਕ ਲਈ ਸ਼ੁਕਰੀਆ, ਧੰਨਵਾਦ ਜੀ।